ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਬਣਾਉਣੀ ਹੈ ਜੀ ਘਿਓ ਦੀ, ਵੀ ਘਿਓ ਆਪਾਂ ਆਸਾਨ ਤਰੀਕੇ ਨਾਲ ਕਿੱਦਾਂ ਬਣਾ ਸਕਦੇ ਹਾਂ, ਬਿਲਕੁਲ ਸੌਖੇ ਤਰੀਕੇ ਨਾਲ ਛੇਤੀ ਕਿੱਦਾਂ ਬਣ ਕੇ ਤਿਆਰ ਹੁੰਦਾ। ਆਪਾਂ ਘਿਓ ਬਣਾਉਂਦੇ ਹਾਂ ਜੀ, ਪਹਿਲਾਂ ਮੱਖਣ ਬਣਾਉਂਦੇ ਹਾਂ, ਫਿਰ ਘਿਓ ਬਣਾਵਾਂਗੇ, ਕਿਉਂਕਿ ਘਿਓ ਨੂੰ ਆਪਣੇ ਨੂੰ ਬਣਨ ਨੂੰ ਬਹੁਤ ਟਾਈਮ ਲੱਗ ਜਾਂਦਾ। ਇੱਕ ਚੀਜ਼ ਪਾ ਕੇ ਆਪਣਾ ਘਿਓ ਛੇਤੀ ਹੋ ਜਾਂਦਾ ਜੀ, ਸਾਫ਼ ਹੋ ਜਾਂਦਾ, ਬਿਲਕੁਲ ਮਿਲਾਵਟ ਨਹੀਂ ਵਿੱਚ ਰਹਿੰਦੀ। ਜਿਵੇਂ ਆਪਣੇ ਆਮ ਘਿਓ ਦੇ ਵਿੱਚ ਦੁੱਧ ਰਹਿ ਜਾਂਦਾ, ਉਹਦੇ ਵਿੱਚ ਬਿਲਕੁਲ ਸਾਫ਼ ਹੋ ਜਾਂਦਾ। ਚਲੋ ਜੀ, ਆਪਾਂ ਚੱਲਦੇ ਹਾਂ ਰਸੋਈ ਵੱਲ ਨੂੰ। ਲਓ ਜੀ, ਆਪਣੀ ਆਹ ਮਲਾਈ ਆ, 2-3 ਦਿਨਾਂ ਦੀ ਮਲਾਈ ਆ ਇਹ ਮੇਰੀ ਇਕੱਠੀ ਕੀਤੀ ਹੋਈ। ਇਹਨੂੰ ਆਪਾਂ ਜਾਰ ਦੇ ਵਿੱਚ ਪਾ ਲੈਂਦੇ ਹਾਂ। ਉਬਲੇ ਹੋਏ ਦੁੱਧ ਦੀ ਮਲਾਈ ਹੈ ਜੀ। ਜੇ ਜ਼ਿਆਦਾ ਮਲਾਈ ਹੁੰਦੀ ਫਿਰ ਆਪਾਂ ਮਧਾਣੀ ਲਾ ਲਾਂਦੇ, ਕਿਉਂਕਿ ਇਹ ਥੋੜ੍ਹੀ ਆ, ਹੁਣ ਬਹੁਤੇ ਦਿਨ ਰਹਿੰਦੀ ਵੀ ਨਹੀਂ, ਖੱਟੀ ਹੋ ਜਾਂਦੀ ਆ। ਇਸ ਲਈ ਆਪਾਂ ਦੂਏ ਦੀ ਇੱਕ ਦਿਨ ਇਹ 'ਚ ਮਿਕਸੀ 'ਚ ਪਾ ਕੇ ਉਹ ਕਰ ਲੈਂਦੇ ਹੁੰਦੇ ਹਾਂ, ਮਿਕਸੀ 'ਚ ਮੱਖਣੀ ਬਣਾ ਲੈਂਦੇ ਹੁੰਦੇ ਹਾਂ ਜੀ। ਬਹੁਤੇ ਦਿਨ ਦੀ ਰਹਿੰਦੀ ਨਹੀਂ, ਖਰਾਬ ਹੋ ਜਾਂਦੀ ਆ। ਇੰਨੀ ਕੁ ਪਿੱਛੇ ਫਿਰ ਐਂ ਹੁੰਦਾ ਵੀ ਚੱਲ ਮਧਾਣੀ ਦਾ ਕੀ ਲਿਬੜਨਾ। ਇਹਨੂੰ ਢੱਕ ਕੇ ਆਪਾਂ, ਲਓ ਜੀ, ਥੋੜ੍ਹਾ ਜਿਹਾ ਆਪਾਂ ਲੈ ਲੈਂਦੇ ਹਾਂ ਪਾਣੀ। ਆਪਾਂ ਬਿਲਕੁਲ ਪਾਣੀ ਨਹੀਂ ਪਾਇਆ, ਇਕੱਲਾ ਮੱਖਣ ਆ, ਆਹੀ ਮਲਾਈ ਹੋਆ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਪਾਈ ਜਾਵਾਂਗੇ ਤੇ ਰਿੜਕੀ ਜਾਵਾਂਗੇ। ਇੱਕਦਮ ਨਹੀਂ ਜੀ ਪਾਣੀ ਪਾਉਂਦੇ, ਕਿਉਂਕਿ ਇੱਕਦਮ ਪਾਣੀ ਪਾਉਣ ਨਾਲ ਜ਼ਿਆਦਾ ਪਤਲਾ ਜਿਹਾ ਹੋ ਜਾਂਦਾ। ਜਿੰਨੀ ਕੁ ਜ਼ਰੂਰਤ ਹੋਊਗੀ ਓਨਾ ਓਨਾ ਕੁ ਆਪਾਂ ਪਾਣੀ ਇਹਦੇ ਵਿੱਚ ਐਡ ਕਰੀ ਜਾਵਾਂਗੇ ਜੀ। ਮੱਖਣੀ ਆਪਣੀ ਬਣ ਗਈ। ਮਿਕਸੀ ਨੂੰ ਆਪਾਂ ਪਰਾਂ ਚੱਕ ਦਿੰਦੇ ਹਾਂ। ਲਓ ਜੀ, ਮੱਖਣੀ ਆਪਣੀ ਬਣ ਗਈ ਜੀ। ਆਪਾਂ ਗੈਸ ਜਾਲਦੇ ਹਾਂ, ਉੱਪਰ ਧਰਦੇ ਹਾਂ ਕੜਾਹੀ। ਜਿਹੜਾ ਆਪਾਂ ਨੇ ਮੱਖਣ ਬਣਾਇਆ, ਇਹਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਿੰਨੇ ਆ। ਲਓ ਜੀ, ਮੱਖਣ ਆਪਣਾ ਬਹੁਤ ਵਧੀਆ ਬਣ ਗਿਆ। ਜਿਹੜਾ ਵਿੱਚ ਦੁੱਧ ਬਚ ਗਿਆ ਇਹਦਾ ਆਪਾਂ ਪਨੀਰ ਵੀ ਬਣਾ ਸਕਦੇ ਹਾਂ। ਮੈਂ ਤਾਂ ਇੱਥੇ ਡੌਗੀ ਨੂੰ ਪਾ ਦੂੰਗੀ ਜੀ ਆਪਣੇ, ਉਹ ਪੀ ਲੂਗਾ। ਹੁਣ ਜੇ ਜ਼ਰੂਰਤ ਹੋਵੇ ਤਾਂ ਪਨੀਰ ਵੀ ਵਧੀਆ ਬਣਦਾ ਇਹਦਾ, ਭੁਰਜੀ ਵਾਲਾ ਤਾਂ ਵਧੀਆ ਬਣ ਜਾਂਦਾ, ਪਰ ਉਹ ਸਬਜ਼ੀ 'ਚ ਪਾਉਣ ਵਾਲਾ ਟਿੱਕੀ ਤਾਂ ਨਹੀਂ ਜੰਮਦੀ, ਟਿੱਕੀ ਨਹੀਂ ਜੰਮਦੀ ਹੈਗੀ ਜੀ, ਊਂ ਪਨੀਰ ਬਣ ਜਾਂਦਾ। ਜਿਵੇਂ ਭੁਰਜੀ ਬਣਾਉਣੀ ਹੁੰਦੀ ਹੈ ਭੁਰਭੁਰਾ ਜਿਹਾ ਬਣ ਜਾਂਦਾ। ਲਓ ਜੀ, ਮੱਖਣ ਆਪਾਂ ਨੇ ਇਹਦੇ ਵਿੱਚ ਐਡ ਕਰਤਾ। ਕੁਛ ਮੱਖਣ ਆਪਣੇ ਕੋਲ ਪਹਿਲਾਂ ਦਾ ਪਿਆ, ਉਹ ਵੀ ਵਿੱਚ ਐਡ ਕਰ ਦਿੰਨੇ ਆ। ਕੱਲ੍ਹ ਵਾਲਾ, ਪਰਸੋਂ ਵਾਲਾ ਇਕੱਠੇ ਹੀ ਤੱਤਾ ਕਰ ਲਵਾਂਗੇ। ਲਓ ਜੀ, ਆਹ ਮੱਖਣੀ ਆਪਣੀ ਪਹਿਲਾਂ ਦੀ ਬਣਾ ਕੇ ਰੱਖੀ ਹੋਈ ਸੀ, ਇਕੱਠੀ ਹੋਵੇ ਨਾ ਇਹਦੀ ਵੀ ਇਕੱਠੀ ਤੱਤੀ ਕਰ ਲਓ। ਇਹਨੂੰ ਵੀ ਆਪਾਂ ਵਿੱਚੇ ਪਾ ਲੈਨੇ ਆ। ਫਰਿੱਜ 'ਚ ਧਰੀ ਹੋਈ ਸੀ, ਇਹ ਜੰਮ ਗਈ ਪਈ। ਲਓ ਜੀ, ਘੀ ਦੇਖੋ ਆਪਣਾ ਰਿੱਝਣ ਲੱਗ ਗਿਆ। 5 ਮਿੰਟ ਹੋਏ ਨੇ ਜੀ ਇਹਨੂੰ ਰਿੱਝਦੇ ਨੂੰ, 5-4 ਮਿੰਟ ਆਪਾਂ ਹੋਰ ਰਿਝਾ ਲੈਨੇ, ਫਿਰ ਆਪਾਂ ਇਹਦੇ ਵਿੱਚ ਕਰਦੇ ਆਂ ਐਡ। ਦੇਖਿਓ ਬਿਲਕੁਲ ਸਾਰੇ ਹੀ 5-7 ਮਿੰਟਾਂ 'ਚ, ਆਹ 10 ਕੁ ਮਿੰਟ 'ਚ ਘਿਓ ਤਿਆਰ ਹੋ ਜਾਂਦਾ। ਊਂ ਆਪਾਂ ਨੂੰ ਅੱਧਾ ਘੰਟਾ ਲੱਗ ਜਾਂਦਾ ਜੀ ਘਿਓ ਤਿਆਰ ਕਰਨ ਨੂੰ। 5 ਮਿੰਟ ਹੋਏ ਨੇ ਇਹਨੂੰ ਧਰੇ ਨੂੰ ਆਪਣੇ ਘਿਓ ਨੂੰ, ਕਿੰਨਾ ਗਾੜਾ ਹੋ ਗਿਆ ਦੇਖੋ। ਬਸ 5 ਮਿੰਟ ਹੋਰ ਰਿਝਾ ਕੇ ਫਿਰ ਇਹਦੇ ਵਿੱਚ ਆਪਾਂ ਉਹ ਕਰਕੇ ਫਿਰ ਬਣ ਜੂਗਾ ਘਿਓ ਜੂਗਾ ਫਿਰ। ਲਓ ਜੀ, 5 ਮਿੰਟ ਹੋ ਗਏ ਇਹਨੂੰ ਹੋਰ ਰਿੱਝਦੇ ਨੂੰ, ਦੇਖੋ ਗਾੜਾ ਹੋ ਗਿਆ। 10 ਮਿੰਟ ਹੋ ਗਏ ਇਹਨੂੰ ਸਾਰੇ ਹੀ ਆਪਣਾ ਧਰੇ ਨੂੰ ਘੀ ਨੂੰ। ਹੁਣ ਆਪਾਂ ਲੈ ਲਿਆ ਇੱਕ ਨਿੰਬੂ। ਨਿੰਬੂ ਨਾਲ ਬਹੁਤ ਸਾਫ਼ ਹੋ ਜਾਂਦਾ ਜੀ ਘਿਓ, ਜਿਹੜਾ ਵਿੱਚ ਰਲਾਵਟ ਜੀ ਰਹਿ ਜਾਂਦੀ ਹੈ ਇਹ ਨਹੀਂ ਰਹਿੰਦੀ ਹੈਗੀ, ਕਿਉਂਕਿ ਜਿਹੜਾ ਦੁੱਧ ਆ ਉਹਨੇ ਫਟ ਜਾਣਾ, ਘਿਓ ਨੇ ਅਲੱਗ ਬਹੁਤ ਛੇਤੀ ਬਣਦਾ। ਲਓ ਜੀ, ਆਪਾਂ ਨਿੰਬੂ ਨੂੰ ਇਹਦੇ ਵਿੱਚ ਐਡ ਕਰ ਲੈਂਦੇ ਹਾਂ। ਬਹੁਤ ਲੋਕ ਆਟਾ ਪਾਉਂਦੇ ਨੇ ਜੀ, ਪਰ ਆਟਾ ਤਾਂ ਨਹੀਂ, ਆਟੇ ਦੀ ਰਲਾਵਟ, ਆਟਾ ਤਾਂ ਆਪਾਂ ਨੂੰ ਪਤਾ ਕੱਚਾ ਆਟਾ ਖਰਾਬ ਕਰਦਾ, ਘਿਓ ਨੂੰ ਖਰਾਬ ਕਰਦਾ ਗਾ, ਆਟਾ ਨਹੀਂ ਪਾਉਣਾ ਚਾਹੀਦਾ।
ਲਓ ਜੀ, ਨਿੰਬੂ ਆਪਾਂ ਨੇ ਪਾਤਾ ਵਿੱਚ। ਹੁਣ ਬਸ ਸਾਰੇ 5-7 ਮਿੰਟ ਹੋਰ ਲੱਗਣਗੇ, ਆਪਣਾ ਘਿਓ ਅੱਡ ਬਣ ਜਾਣਾ। ਘਿਓ ਅੱਡ ਹੋ ਜੂ ਤੇ ਜਿਹੜਾ ਆਹ ਵਿੱਚ lassi ਜੀ ਆ, ਇਹਨੇ ਅੱਡ ਬੈਠ ਜਾਣਾ। ਲਓ ਜੀ, ਦੇਖੋ ਘਿਓ ਆਪਣਾ ਅਲੱਗ ਹੋਣ ਲੱਗ ਗਿਆ, ਬਣਨ ਲੱਗ ਗਿਆ ਜੀ ਘਿਓ। lassi ਅੱਡ ਹੋ ਗਈ, ਘਿਓ ਅੱਡ ਹੋ ਗਿਆ। ਬਸ 2-4 ਮਿੰਟਾਂ 'ਚ ਇਹਨੇ ਸਾਫ਼ ਹੋ ਜਾਣਾ ਘੀ ਨੇ। ਲਓ ਜੀ, 2-3 ਮਿੰਟਾਂ 'ਚ ਘਿਓ ਆਪਣਾ ਬਣ ਗਿਆ, ਦੇਖੋ। ਲਓ, ਇਹਨੇ ਫਟ ਗਈ lassi ਜੀ ਦੀ ਜਿਹੜੀ ਅਲੱਗ ਰਹਿ ਗਈ, ਘਿਓ ਅਲੱਗ ਹੋ ਗਿਆ। ਲਓ ਜੀ, ਕਿੰਨਾ ਸਾਫ਼ ਘਿਓ ਹੋ ਗਿਆ। ਬਸ 1-2 ਮਿੰਟ ਹੋਰ ਪਕਾ ਕੇ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਜੇ ਆਪਾਂ ਬਹੁਤਾ ਇਹਨੂੰ ਉਹ ਕਰੀ ਗਏ ਜੀ, ਫਿਰ ਇਹਨੇ ਕਾਲਾ ਹੋ ਜਾਣਾ ਕੜਕੇ। ਬਿੰਦਕ ਇਹਨੂੰ ਆਪਾਂ ਗੈਸ ਬੰਦ ਕਰਕੇ ਸਾਫ਼ ਕਰਨ ਲਈ ਧਰ ਦਿੰਨੇ ਆ, ਠੰਡਾ ਕਰ ਲੈਂਦੇ ਆ। ਗੈਸ ਕਰ ਦਿੰਨੇ ਆ ਬੰਦ। ਲਓ ਜੀ, ਗੈਸ ਬੰਦ ਆਪਾਂ ਕਰ ਦਿੰਨੇ ਆ ਤੇ ਘਿਓ ਨੂੰ ਕਰ ਲੈਂਦੇ ਆ ਠੰਡਾ। ਦੇਖੋ ਘਿਓ ਆਪਣਾ ਬਣ ਗਿਆ, ਠੰਡਾ ਹੋ ਗਿਆ। ਲਓ ਜੀ, ਘਿਓ ਆਪਣਾ ਬਣ ਗਿਆ, ਬਿਲਕੁਲ ਠੰਡਾ ਹੋ ਗਿਆ। ਇਹਨੂੰ ਹੁਣ ਆਪਾਂ ਕੱਪ ਦੇ ਵਿੱਚ ਪਾ ਲੈਂਦੇ ਆ। ਲਓ ਜੀ, ਆਪਾਂ ਇਹਦੇ ਵਿੱਚ ਪਾਉਣ ਦਿੰਦੇ ਹਾਂ, ਫਿਰ ਡੱਬੇ 'ਚ ਪਾਵਾਂਗੇ। ਅੱਗੇ ਮੇਰੀ ਨਾਨੀ ਉਰੀਆਂ ਘਿਓ ਬਣਾਉਂਦੀਆਂ ਜੀ, ਦਾਦੀ ਨਾਨੀ ਮੇਰੀ। ਪਹਿਲਾਂ ਉਹਨਾਂ ਨੇ ਮੱਖਣੀ ਕੱਢ ਕੇ ਇਕੱਠੀ ਕਰ ਲੈਣੀ, ਫਿਰ ਅੱਗ 'ਤੇ ਧਰਦੀਆਂ, ਫਿਰ ਉਹਨੂੰ ਉੱਪਰੋਂ ਉੱਪਰੋਂ ਘਿਓ ਨੂੰ ਲਾ ਕੇ ਫਿਰ ਜਿਹੜਾ ਨੀਚੇ ਰਹਿ ਜਾਂਦਾ ਉਹਨੂੰ ਕਹਿ ਦਿੰਦੇ ਤੇ ਚਹੇੜੂ, ਇਹਦੇ ਨਾਲ ਰੋਟੀ ਚੋਪੜ ਲਿਓ। ਹੁਣ ਤਾਂ ਉਹ ਚੀਜ਼ਾਂ ਚਹੇੜੂ ਹੈ ਹੀ ਨਹੀਂ ਜੀ ਕਿਧਰੇ ਗਏ। ਲਓ ਜੀ, ਆਪਾਂ ਸਾਰਾ ਘਿਓ ਪਾਉਣ ਲੈਂਦੇ। ਲਓ ਜੀ, ਘਿਓ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਡੱਬੇ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਇਹ ਆਪਣਾ ਦੇਸੀ ਘਿਓ ਆ। ਕੱਲ੍ਹ ਦਲੀਆ ਬਣਾਇਆ ਸੀ, ਮੈਂ ਕਿਹਾ ਹੋਰ ਡੱਬਾ ਕਾਹਨੂੰ ਲਵੇੜਨਾ, ਇਹਦੇ ਵਿੱਚੇ ਪਾ ਦਿੰਦੇ ਹਾਂ। ਲਓ ਜੀ, ਦੇਸੀ ਘੀ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।